Amritpal Mehron ਨੇ sukh ratia ਤੇ manjit kaur ਨੂੰ ਵਾਰਨ ਕਰਨ ਤੋਂ ਬਾਅਦ ਦੋਨਾਂ ਤੇ ਕਰਵਾਇਆ ਕੇਸ ਦਰਜ। ਦਰਅਸਲ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਕੁਝ ਕੁ ਦਿਨ ਪਹਿਲਾਂ sukh ratia ਅਤੇ manjit kaur ਨੂੰ ਵਾਰਨ ਕੀਤਾ ਗਿਆ ਸੀ ਕਿ ਅੱਜ ਤੋਂ ਬਾਅਦ ਦੋਨੇ ਆਪਣੀ ਪਰਸਨਲ ਲਾਈਫ ਸੋਸ਼ਲ ਮੀਡੀਆ ਤੇ ਲੈ ਕੇ ਨਹੀਂ ਆਉਣਗੇ, ਨਹੀਂ ਤਾਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਪਰ ਇਸ ਦੇ ਬਾਅਦ ਵੀ manjit kaur ਵੱਲੋਂ ਕੁਝ ਕੁ ਸਟੋਰੀਜ਼ ਸੋਸ਼ਲ ਮੀਡੀਆ ਤੇ ਸ਼ੇਅਰ ਕਰ ਦਿੱਤੀਆਂ ਗਈਆਂ, ਜਿਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਸਟੋਰੀ ਸਾਂਝੀ ਕੀਤੀ, ਜਿਸ ਵਿੱਚ ਉਹਨਾਂ ਨੇ ਲਿਖਿਆ, manjit kaur ਦੇ ਸਾਡੇ ਰੋਕਣ ਤੋਂ ਬਾਅਦ ਸਟੋਰੀਜ਼ ਨਾਲ ਕੁਝ ਪ੍ਰੂਫ। ਨਾਲ ਹੀ ਉਹਨਾਂ ਨੇ ਲਿਖਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁਲਿਸ ਕਾਰਵਾਈ ਕਰਵਾਉਣ ਵਾਲੇ ਐਮਪੀ ਭਾਈ ਸਰਬਜੀਤ ਸਿੰਘ ਜੀ ਦੇ ਧਰਮ ਪਤਨੀ ਨਾਮ ਮਨੀਸ਼ਾ ਦੇਵੀ ਜੀ, ਅਸੀਂ ਕਿਹਾ ਸੀ ਸਾਡੇ ਲਈ ਸਭ ਇੱਕੋ ਜਿਹੇ ਆ। sukh ratia ਤੇ manjit kaur ਨੂੰ ਭਰਾਵਾਂ ਵਾਂਗ ਸਮਝਾਇਆ ਸੀ, ਪਰ ਸਾਡਾ ਮੋਹਾਲੀ ਤੋਂ ਮੋਗੇ ਜਾਣ ਦੀ ਦੇਰ ਸੀ, manjit kaur ਨੇ ਫਿਰ ਪੇਜਿਸ ਨੂੰ ਪ੍ਰਮੋਟ ਕਰਨਾ ਸ਼ੁਰੂ ਕਰ ਦਿੱਤਾ ਅਤੇ ਦੋ ਵਾਰ ਲਾਈਵ ਹੋਏ, ਪਰ sukh ratia ਨੇ ਇੱਕ ਦੋ ਵਾਰ ਗਲਤ ਸ਼ਬਦ ਲਿਖੇ, ਜੋ ਮੈਸੇਜ ਕਰਨ ਤੋਂ ਬਾਅਦ ਡਿਲੀਟ ਕਰ ਦਿੱਤੇ ਗਏ। sukh ratia ਅਤੇ manjit kaur ਖਿਲਾਫ ਅੱਜ ਦੋਵਾਂ ਦੇ ਸੰਬੰਧਿਤ ਪੁਲਿਸ ਥਾਣਿਆਂ ਵਿੱਚ ਦਰਖਾਸਤ ਦਰਜ ਕਰਵਾ ਦਿੱਤੀ ਗਈ ਹੈ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਦੋਵਾਂ ਦੇ ਖਿਲਾਫ ਕੇਸ ਦਰਜ ਕਰਵਾ ਦਿੱਤਾ ਹੈ। ਬਾਕੀ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਦੇ ਇਸ ਫੈਸਲੇ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ।